ਅਸਲਾਮੁ ਅਲੈਕੁਮ ਦੋਸਤੋ, ਅੱਜ ਮੁਅੱਰਖਾ 18 ਮਈ ਬਰੋਜ਼ ਹਫਤਾ 2026, ਸ਼ਹਿਰ ਫਰੀਦ ਵਿੱਚ ਪੁਆਇੰਟ ਉੱਡਾ ਹੈ। 1 ਲੱਖ ਰੁਪਏ ਦਾ ਮੁੱਢ ਸੀ ਜੀ, 8 ਕਬੂਤਰਾਂ ਨੇ ਹਿੱਸਾ ਲਿਆ ਹੈ। ਖਾਨ ਸ਼ਹਾਦਤ ਖਾਨ ਲਖਵੇਰਾ ਦੀ ਕਬੂਤਰੀ ਔਰ ਇਹਨਾਂ ਦੀ ਛੱਤ ਤੋਂ, ਖਾਨ ਸ਼ਹਾਦਤ ਖਾਨ ਲਖਵੇਰਾ ਉਸਤਾਦ ਇਜਾਜ਼ ਦੇ ਸ਼ਾਗਿਰਦ ਨੇ ਜੀ, ਇੱਥੋਂ ਇਹਨਾਂ ਨੇ ਪੁਆਇੰਟ ਵਿਨ ਕੀਤਾ ਜੀ। ਜਿਤਨੇ ਵੀ ਦੋਸਤ ਅਹਿਬਾਬ ਲਖਵੇਰਾ ਗਰੁੱਪ ਨਾਲ ਜਿਨ੍ਹਾਂ ਦਾ ਤਾਲੁਕ ਹੈ ਜਾਂ ਉਸਤਾਦ ਇਜਾਜ਼ ਨਾਲ ਜਿਨ੍ਹਾਂ ਦਾ ਤਾਲੁਕ ਹੈ, ਸਾਰੇ ਦੋਸਤਾਂ ਨੂੰ ਢੇਰ ਢੇਰ ਮੁਬਾਰਕ ਹੋਵੇ ਜੀ। ਔਰ ਇਹ ਜਿੱਤ ਖਾਸ ਤੌਰ ਤੇ ਜੰਦਰਾਕਾ ਸ਼ਹਿਰ ਦੇ ਜਿਹੜੇ ਇਹਨਾਂ ਦੇ ਤਾਲੁਕ ਵਾਲੇ ਦੋਸਤ ਅਹਿਬਾਬ ਸ਼ਾਗਿਰਦ ਨੇ, ਉਹਨਾਂ ਦੇ ਨਾਮ ਕਰਦੇ ਆ ਜੀ।
ਮੇਰੀ ਤਰਫੋਂ ਜੀ ਹਾਜੀ ਅਦਨਾਨ ਖਿੱਚੀ ਨੂੰ ਮੁਬਾਰਕ ਹੋਵੇ ਤੇ ਰਾਏ ਅਕਬਰ ਨੂੰ ਮੁਬਾਰਕ ਹੋਵੇ ਤੇ ਸਲਮਾਨ ਚੌਹਾਨ ਨੂੰ ਮੁਬਾਰਕ ਹੋਵੇ। ਤੇ ਸਪੈਸ਼ਲ ਤੌਰ ਤੇ ਸੁਹੇਲ ਗੁੱਜਰ ਨੂੰ ਮੁਬਾਰਕ ਹੋਵੇ ਤੇ ਬਹੁਤ ਜ਼ਿਆਦਾ ਸੁਹੇਲ ਗੁੱਜਰ ਨੂੰ ਮੁਬਾਰਕ ਹੋਵੇ ਮੇਰੀ ਤਰਫੋਂ, ਤੇ ਉਹਦੇ ਨਾਲ ਹੀ ਸਰਦਾਰ ਗੁੱਜਰ ਨੂੰ ਮੁਬਾਰਕ ਵੀ ਹੋਵੇ ਜੀ।
ਚਲ ਬਸ ਕੱਟ ਦੇ, ਕੱਟ ਦੇ, ਰੋਕ ਦੇ ਅੱਗੇ ਫਿਰ ਖਾਮੋਸ਼।